ਤੇ ਇਹਦੀ ਕੀ ਸਟਾਰਟਿੰਗ ਪ੍ਰਾਈਸ ਹੈ ਇਹਦੀ ਕੀ? ਇਹ ਤਾਂ ਮਹਿੰਗਾ ਹੋਊਗਾ ਯਾਰ।
ਸਟਾਰਟਿੰਗ ਪ੍ਰਾਈਸ ਤੁਸੀਂ ਮੰਨ ਕੇ ਚੱਲੋ ਜੀ, ਜੇ ਕੁੜਤੇ ਪਜਾਮੇ ਦੀ ਗੱਲ ਤਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤੀ, 500 ਰੁਪਏ ਸਟਾਰਟਿੰਗ ਹੈ ਜੀ।
ਇਹਦਾ ਕੀ ਰੇਟ ਹੋਊਗਾ ਇਹਦਾ?
ਇਹ ਤੁਸੀਂ ਮੰਨ ਰੇਮੰਡ ਦੀ ਸਾਰੀ ਸ਼ਰਟਿੰਗ ਆ, ਟੋਟਲੀ ਕਾਟਨ ਦੀ ਸ਼ਰਟਿੰਗ ਆ ਜੀ।
ਜੀ
ਇਹ 1000 ਦੇ ਅੰਡਰ ਅੰਡਰ ਲਗਭਗ ਸ਼ਰਟ ਆ ਜਾਂਦੀ ਹੈ ਰੇਮੰਡ ਦੀ।
ਠੀਕ ਹੈ ਜੀ।
ਹਾਂਜੀ, ਪਿਓਰ ਗੀਜ਼ਾ ਕਾਟਨ ਆ ਜੀ, ਟ੍ਰੈਂਡਿੰਗ ਆਈਟਮ ਆ, ਮੁਫਤਲਾਲ ਕੰਪਨੀ ਦਾ ਜੀ ਬ੍ਰਾਂਡ ਹੋਊਗੀ, ਚੈੱਕ ਕਰ ਸਕਦੇ ਹੋ।
ਜੀ ਜੀ ਜੀ, ਠੀਕ ਆ। ਇਹਦਾ ਕੀ ਰੇਟ ਰੂਟ, ਕੀ ਹਿਸਾਬ ਕਿਤਾਬ ਆ? ਕੀ ਹਿਸਾਬ ਕਿਤਾਬ ਚ ਆਪਾਂ ਕਿਸੇ ਨੂੰ ਸਿਉਂ ਕੇ ਦੇ ਦਿਆਂਗੇ?
ਨੇ ਸਵਾਈ ਜੇ ਆਪਾਂ ਬ੍ਰਾਂਡ ਦੀ ਗੱਲ ਕਰੀਏ ਵੀਰੇ, ਆਪਾਂ ਸੀਆਰਐਮ ਬ੍ਰਾਂਡ ਦੇ ਵਿੱਚ 5000 ਦਾ ਮੰਨ ਕੇ ਚੱਲੋ ਜੀ, ਕੋਟ ਪੈਂਟ ਆਪਾਂ ਸਟਿਚ ਕਰਕੇ ਦੇ ਦਿੰਦੇ ਆ ਵਿਦ ਕੱਪੜਾ।
ਨਹੀਂ, ਅੱਛਾ, ਇਹਨੂੰ ਵਲ ਨਹੀਂ ਪੈਣਗੇ?
ਇਹਨੂੰ ਵਲ ਨਹੀਂ ਪੈਣਗੇ ਜੀ, ਜਿਸ ਤਰ੍ਹਾਂ
ਮਤਲਬ ਘਰ ਵਾਲੀ ਨਾਲ ਕੋਈ ਲੜਾਈ ਨਹੀਂ ਵੀ ਤੂੰ ਮੇਰੇ ਕੱਪੜੇ ਨਹੀਂ ਉਹ ਪ੍ਰੈਸ ਕੀਤੇ।
ਬਿਲਕੁਲ ਜੀ ਬਿਲਕੁਲ। ਇਹ ਵੀ ਬ੍ਰਾਂਡ ਦਾ ਹੋਊਗਾ, ਸੀਆਰਐਮ ਦਾ ਹੀ ਆਪਣੇ ਕੋਲ। ਇਹ ਬਾਈ ਜੀ ਜਿਹੜਾ 10,000 ਦੀ ਸ਼ਾਪਿੰਗ ਕਰਦਾ ਉਹਨੂੰ ਇੱਕ ਪੈਂਟ ਸ਼ਰਟ ਫ੍ਰੀ ਆ ਤੇ ਨਾਲ ਇੱਕ ਘੜੀ ਜੀ।
ਜੀ
ਇਹ ਬਾਈ ਜੀ ਇਹ ਸਾਡਾ ਆਫਰ ਚੱਲ ਰਿਹਾ, ਜਿਹੜਾ ਵੀ ਤੁਹਾਡੀ ਵੀਡੀਓ ਵਗੈਰਾ ਸ਼ੇਅਰ ਕਰਕੇ ਆਉਂਦਾ ਉਹਨੂੰ ਇਹ ਰੇਮੰਡ ਦਾ ਕੁੜਤਾ ਪਜਾਮਾ ਜੀ।
ਜੀ। ਮਤਲਬ ਮੇਰੀ ਵੀਡੀਓ ਦੇਖਣ ਦਾ ਨਾ ਤੁਹਾਨੂੰ ਇੱਕ ਫਾਇਦਾ ਹੋ ਜਾਣਾ। ਆਪਾਂ ਖੜੇ ਹਾਂ ਬਠਿੰਡੇ ਬੀਬੀ ਵਾਲਾ ਚੌਂਕ ਦੇ ਵਿੱਚ, ਵੀ ਤੁਹਾਡੇ ਸਾਰੇ ਟੱਬਰ ਦੀ ਸਾਰੇ ਦੀ ਡਿਮਾਂਡ ਇੱਕੋ ਬੰਦਾ ਪੂਰੀ ਕਰ ਸਕਦਾ, ਭੋਲਾ ਟੇਲਰ। ਭੋਲਾ ਟੇਲਰ ਸਾਰੇ ਟੱਬਰ ਦੀ ਡਿਮਾਂਡ ਕਿਵੇਂ ਪੂਰੀ ਕਰ ਸਕਦਾ? ਅਸਲ ਦੇ ਵਿੱਚ ਗੱਲ ਇਉਂ ਆ ਸੱਜਣੋ ਵੀ ਇਹ ਬੰਦੇ ਬੱਚੇ ਦਾ, ਬੀਬੀ ਦਾ, ਬਜ਼ੁਰਗ ਦਾ, ਨੌਜਵਾਨ ਦਾ, ਚਾਹੇ ਪੈਂਟ ਸ਼ਰਟ ਹੋਵੇ, ਚਾਹੇ ਕੋਟ ਪੈਂਟ ਹੋਵੇ, ਚਾਹੇ ਸ਼ੇਰਵਾਨੀ ਹੋਵੇ, ਚਾਹੇ ਭੈਣਾਂ ਦਾ ਸੂਟ ਹੋਵੇ, ਚਾਹੇ ਹੈਂਡ ਵਰਕ ਦੀ ਗੱਲ ਹੋਵੇ, ਤਾਂ ਇਹ ਸਾਰਾ ਮਸਲਾ ਹੱਲ ਇੱਥੋਂ ਹੀ ਕਰਕੇ, ਮਤਲਬ ਤੁਹਾਡੇ ਵਿਆਹ ਦੀ, ਤੁਹਾਡੀ ਬਰਾਤ ਦੀ, ਤੁਹਾਡੇ ਮੰਗਣੇ ਦੀ ਸਾਰੀ ਤਿਆਰੀ ਕਰਕੇ ਦੇ ਦਿੰਦੇ ਆ। ਇੱਕ ਖਾਸ ਗੱਲ ਇਹਨਾਂ ਦੀ ਤੁਹਾਨੂੰ ਮੈਂ ਦੱਸਾਂ ਕਿ ਇੱਜ਼ਤ ਲੋਕ ਪਤਾ ਕਿਵੇਂ ਕਿਉਂ ਜ਼ਿਆਦਾ ਕਰਦੇ ਆ? ਕਿਉਂਕਿ ਇਹ ਨਾ ਤਿੰਨ ਭਰਾ ਏ ਤੇ ਤਿੰਨੇ ਭਰਾਵਾਂ ਦੀ ਆਪਸ ਵਿੱਚ ਇੰਨੀ ਬਣਦੀ ਆ ਕਿ ਲੋਕ ਇਹਨਾਂ ਦੀ ਬਣਦੀ ਦੀ ਮਿਸਾਲ ਦਿੰਦੇ ਆ। ਇਸੇ ਕਰਕੇ ਇਹ ਬੰਦੇ ਕਾਮਯਾਬ ਆ। ਜਿੱਥੇ ਭਰਾਵਾਂ ਦੀ ਬਣਦੀ ਹੋਵੇ ਉੱਥੇ ਲੋਕ ਕਾਮਯਾਬ ਹੋ ਹੀ ਜਾਂਦੇ ਹੁੰਦੇ ਆ। ਸੱਜਣੋ, ਤੁਹਾਨੂੰ ਰਮਾਇਣ ਵਾਲੀ ਇੱਕ ਗੱਲ ਯਾਦ ਹੋਊਗੀ, ਕਹਿੰਦੇ ਵੀ ਰਾਮ ਦੇ ਨਾਲ ਭਰਾ ਸੀ ਉਹ ਤਾਂ ਜਿੱਤ ਗਿਆ, ਰਾਵਣ ਦੇ ਨਾਲ ਭਰਾ ਨਹੀਂ ਸੀ ਉਹ ਤਾਂ ਹਾਰ ਗਿਆ। ਇਹ ਸੱਜਣਾ ਦੇ ਨਾਲ ਭਰਾ ਏ ਤਾਂ ਕਰਕੇ ਜਿੱਤ ਗਏ। ਸੇਮ ਬਾਈ, ਤੁਹਾਡੇ ਕੋਲੇ ਇੱਥੇ ਠੀਕ ਹੈ, ਇੱਕ ਤਾਂ ਸਾਰਾ ਪਰਿਵਾਰ ਸਮਾ ਲੈਂਦਾ ਕੱਪੜੇ ਹਨਾ, ਤੁਹਾਡੇ ਕੋਲੋਂ ਵੀ ਸਾਰਾ ਲੇਡੀਜ਼ ਦਾ ਹੈਂਡ ਵਰਕ ਹੋ ਜਾਂਦਾ, ਸਾਰਾ ਹੋ ਜਾਂਦਾ।
ਹਾਂਜੀ ਬਾਈ ਜੀ, ਬਿਲਕੁਲ ਜੀ ਬਿਲਕੁਲ।
ਪਰ ਅਸਲ ਦੇ ਵਿੱਚ ਤੁਹਾਡੇ ਤੇ ਇੰਨਾ ਵਿਸ਼ਵਾਸ ਕਰਨ ਦਾ ਕਾਰਨ ਕੀ ਹੈ? ਤੁਹਾਡੀ ਸਟਿਚਿੰਗ ਜ਼ਿਆਦਾ ਵਧੀਆ, ਰੇਟ ਵਧੀਆ, ਕੀ ਵਧੀਆ ਤੇਰਾ ਤੁਹਾਡਾ? ਤੁਸੀਂ ਕੀ ਮੰਨਦੇ ਆ, ਕਿਹੜੀ ਚੀਜ਼ ਐਨਾਲਿਸਿਸ ਕਰਦੇ ਹੋ ਤਿੰਨੇ ਭਾਈ ਬਹਿ ਕੇ?
ਦੇਖੋ ਬਾਈ ਜੀ, ਜਿਹੜੀ ਗੱਲ ਹੈ ਵਿਸ਼ਵਾਸ ਦੀ, ਓਵਰਆਲ ਵਿਸ਼ਵਾਸ ਕਰਨਾ ਅੱਜ ਕੱਲ੍ਹ ਬਹੁਤ ਔਖਾ, ਪਰ
ਔਖਾ ਪਰਿਵਾਰ ਕੱਪੜੇ ਵਾਲੇ ਮਸਲੇ ਤੇ।
ਜਿਹੜੀ ਗੱਲ ਆਉਂਦੀ ਹੈ ਕਿ ਸਾਡੇ ਤੇ ਵਿਸ਼ਵਾਸ ਕਿਉਂ ਕਰਦੇ ਆ, ਸਭ ਤੋਂ ਪਹਿਲੀ ਗੱਲ ਤਾਂ ਅਸੀਂ ਪ੍ਰੈਫਰ ਦਿੰਦੇ ਹਾਂ ਇਹ ਬ੍ਰਾਂਡ ਨੂੰ।
ਜੀ
ਅਸੀਂ ਜਿੰਨਾ ਵੀ ਕੱਪੜਾ ਸੇਲ ਕਰਦੇ ਆ ਸਾਡੇ ਕੋਲ ਟੋਟਲੀ ਬ੍ਰਾਂਡ ਹੀ ਹੁੰਦਾ, ਜਿਵੇਂ ਕਿ ਰੇਮੰਡ, ਸੀਆਰਾਮ, ਓਸੀਐਮ।
ਜੀ ਜੀ।
ਲੋਕਲ ਆਈਟਮ ਅਸੀਂ ਕਦੇ ਵੀ ਕੋਈ ਸੇਲ ਨਹੀਂ ਕੀਤੀ।
ਜੀ।
ਦੂਸਰੀ ਗੱਲ, ਸਾਡਾ ਜਿਹੜਾ ਫੋਕਸ ਹੁੰਦਾ ਉਹ ਕੁਆਲਿਟੀ ਤੇ ਹੁੰਦਾ ਕਿ ਗਾਹਕ ਨੇ ਪੈਸੇ ਲਾਉਣੇ ਆ, ਚੱਲ ਕੇ ਆਇਆ, ਅਸੀਂ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਦੇ।
ਜੀ, ਤੇ ਰੇਟ ਮਾਰਕੀਟ ਨੂੰ ਘੱਟ ਦੇ ਦਿੰਦੇ ਕਿ ਵੱਧ ਲਾ ਦਿੰਦੇ?
ਮਾਰਕੀਟ ਨਾਲੋਂ ਰੇਟ ਸਾਡੇ ਘੱਟ ਹੋਣਗੇ ਜੀ, ਕੁਆਲਿਟੀ ਵਧੀਆ ਹੋਊਗੀ। ਰੇਟ ਅਸੀਂ ਤੁਹਾਨੂੰ ਦੱਸਦੇ ਜਾਵਾਂਗੇ, ਬ੍ਰਾਂਡ ਦਿਖਾਉਂਦੇ ਜਾਵਾਂਗੇ, ਕੰਪੈਰੀਜ਼ਨ ਕਰ ਲਿਓ ਸਾਡੇ ਰੇਟਾਂ ਦਾ।
ਵਿਖਾਇਓ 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 ਵਿਖਾਇਓ।
ਜਿਸ ਤਰ੍ਹਾਂ ਕਿ ਸਾਡੇ ਕੋਲੇ ਰੇਮੰਡ ਦੀ ਸਾਰੀ ਸ਼ਰਟਿੰਗ ਆ, ਟੋਟਲੀ ਕਾਟਨ ਦੀ ਸ਼ਰਟਿੰਗ ਆ ਜੀ।
ਜੀ
ਇਹ 1000 ਦੇ ਅੰਡਰ ਅੰਡਰ ਲਗਭਗ ਸ਼ਰਟ ਆ ਜਾਂਦੀ ਹੈ ਰੇਮੰਡ ਦੀ।
ਠੀਕ ਹੈ ਜੀ।
ਹਾਂਜੀ।
ਜੀ
ਉਸ ਤੋਂ ਬਾਅਦ ਆ ਜਾਂਦੀ ਹੈ CRM, OCM ਤੇ ਡੋਨੀਅਰ ਜੀ, ਇਹ ਵੀ 100% ਕਾਟਨ ਚ ਮਿਲੂ।
ਜੀ ਜੀ
ਉਸ ਤੋਂ ਬਾਅਦ ਮੰਨ ਲਓ ਵੀ ਕਸਟਮਰ ਦਾ ਜਿਹੋ ਜਿਹਾ ਕੋਈ ਪ੍ਰੋਫੈਸ਼ਨ ਆ, ਜਿਹੋ ਜਿਹੀ ਕੋਈ ਡਿਮਾਂਡ ਆ, ਉਹਦੇ ਅਕੋਰਡਿੰਗ ਉਹਨੂੰ ਪੂਰਾ ਕਰਦੇ ਆ ਅਸੀਂ, ਉਹਨੂੰ ਸੈਟੀਸਫਾਈ ਕਰਾਉਣੇ ਆ।
ਜੀ ਜੀ ਜੀ
ਜੇ ਕੋਈ ਉੱਚੇ ਦਬਕੇ ਦੇ ਆ, ਮੰਨ ਲਓ ਕਿ ਉਹਨਾਂ ਦਾ ਸਿਟਿੰਗ ਦਾ ਕੰਮ ਆ, ਤਾਂ ਉਹਨੂੰ ਕੰਫਰਟੇਬਲ ਕੱਪੜੇ ਦਿੱਤੇ ਜਾਂਦੇ ਆ।
ਜੀ।
ਜੇ ਕਿਸੇ ਦਾ ਮਜ਼ਦੂਰੀ ਦਾ ਕੰਮ ਆ ਤਾਂ ਉਹਨੂੰ ਹੰਢਣਸਾਰ ਵੀ ਜਿਸ ਤਰ੍ਹਾਂ ਦੀ ਉਹਦੀ ਡਿਮਾਂਡ ਹੁੰਦੀ ਆ, ਆਪਾਂ ਉਹ ਪੂਰੀ ਕਰਦੇ ਆ।
ਦੇਣਾ ਬ੍ਰਾਂਡ 'ਚ ਆ।
ਹਾਂਜੀ, ਦੇਣਾ ਬ੍ਰਾਂਡ 'ਚ, ਲੋਕਲ ਅਸੀਂ ਦੇਣਾ ਨਹੀਂ।
ਠੀਕ ਆ
ਚਾਹੇ ਅਗਲੇ ਦਾ ਬਜਟ 500 ਦਾ, ਚਾਹੇ 5000 ਦਾ, ਉਹਨੂੰ ਅਸੀਂ ਉਹ ਬ੍ਰਾਂਡ ਦੇ ਵਿੱਚ ਹੀ ਕਵਰ ਕਰਨਾ, ਉਸੇ ਬਜਟ ਦੇ ਵਿੱਚ ਕਵਰ ਕਰਕੇ ਫਿਰ ਕਸਟਮਰ ਨੂੰ ਸੈਟੀਸਫਾਈ ਕਰਾਉਣਾ।
ਜੀ। ਵਾਹ, ਮਤਲਬ ਤੁਹਾਡੇ ਕੋਲ ਸ਼ਹਿਰ ਦੇ ਅਮੀਰ ਲੋਕ ਵੀ ਆਉਂਦੇ ਆ, ਤੁਹਾਡੇ ਕੋਲ ਸ਼ਹਿਰ ਦੇ ਮਜ਼ਦੂਰ ਲੋਕ ਵੀ ਆਉਂਦੇ
ਬਿਲਕੁਲ ਜੀ। ਦੇਖੋ ਜੀ, ਜਦੋਂ ਆਪਾਂ ਦੁਕਾਨ ਖੋਲ੍ਹ ਲਈ ਤਾਂ ਕਸਟਮਰ ਨੇ ਕਦੇ ਨਹੀਂ ਪੁੱਛ ਕੇ ਆਉਣਾ ਜਾਂ ਦੱਸ ਕੇ ਆਉਣਾ ਕਿ ਮੈਂ ਅਮੀਰ ਆ ਜਾਂ ਗਰੀਬ ਆ।
ਜੀ। ਹੂੰ ਜੀ
ਹਰ ਇੱਕ ਬੰਦਾ ਸਾਡੇ ਕੋਲੇ ਆਸ ਨਾਲ ਆਉਂਦਾ ਕਿ ਇੱਥੋਂ ਮੇਰੀ ਡਿਮਾਂਡ ਪੂਰੀ ਹੋ ਜੂ।
ਜੀ ਜੀ
ਜੇ ਅਸੀਂ ਕਸਟਮਰ ਦੀ ਡਿਮਾਂਡ ਹੀ ਨਾ ਪੂਰੀ ਕਰ ਸਕੇ, ਫਿਰ ਤਾਂ ਦੁਕਾਨਦਾਰੀ ਦਾ ਕੋਈ ਫਾਇਦਾ ਨਹੀਂ।
ਜੀ ਬਿਲਕੁਲ। ਆ ਜੋ ਦਿਖਾਓਗੇ ਰੇਟ ਦੱਸੋ ਜੀ।
ਬਾਕੀ ਹਾਂਜੀ ਹਾਂ,
ਇਸ ਤੋਂ ਅੱਗੇ ਆ ਕਿਹੜਾ ਸੀਗਾ?
ਇਹ CRM ਦੀ ਸ਼ਰਟਿੰਗ ਹੈ ਜੀ।
ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਹੈ?
ਲਓ ਜੀ, ਇਹ ਟੋਟਲੀ 100% ਕਾਟਨ ਚ ਹੈ ਜੀ।
ਜੀ
ਲਓ, ਇਹ ਡੋਨੀਅਰ ਚ ਆ ਗਈ ਜੀ, ਇਹ ਵੀ ਪਿਓਰ ਕਾਟਨ ਦੀ ਹੈ। ਇਹਦੇ ਵਿੱਚ ਤੁਹਾਨੂੰ ਕਲਰ ਜਿੰਨੇ ਕਹੋਗੇ ਉਨੇ ਮਿਲ ਜਾਣਗੇ, ਡਿਜ਼ਾਈਨ ਜਿੰਨੇ ਕਹੋਗੇ ਉਨੇ ਮਿਲ ਜਾਣਗੇ ਜੀ।
ਜੀ।
ਹਾਂਜੀ, ਲਓ ਜੀ, ਇਹ ਰੇਮੰਡ ਦੀ ਸ਼ਰਟਿੰਗ ਆ ਗਈ।
ਇੱਕ ਗੱਲ ਆ ਪ੍ਰੀਤ ਹੋਰ ਦੇਖੋ, ਇਹਨਾਂ ਕੋਲੇ ਨਾ ਡਿਜ਼ਾਈਨ ਸੋਹਣੇ ਬਹੁਤ ਹੈ। ਹੈਂ, ਕੱਪੜਾ ਤਾਂ ਸੋਹਣਾ ਹੈ ਹੀ ਹੈ, ਤੇ ਆਹ ਦੇਖੋ ਪਾਇਆ ਕਿੰਨਾ ਸੋਹਣਾ ਲੱਗੂਗਾ।
ਬਾਕੀ ਬ੍ਰਾਂਡ ਦੀ ਸਾਡੀ ਗਾਰੰਟੀ ਹੋਏਗੀ,
ਆਹ ਦੇਖੋ ਜੇ ਸਮਾਇਆ ਹੋਇਆ ਕਿੰਨਾ ਸੋਹਣਾ ਲੱਗੂਗਾ। ਕਿੰਨੇ ਚਿਰ ਚ ਸਿਉਂ ਕੇ ਦੇ ਦੋਗੇ ਤੁਸੀਂ ਆਹ?
ਉਹ ਤੁਹਾਡੀ ਜ਼ਰੂਰਤ ਤੇ ਡਿਪੈਂਡ ਆ ਬਾਈ ਜੀ। ਵੈਸੇ ਤਾਂ ਸਾਨੂੰ ਘੱਟੋ ਘੱਟ 5 ਤੋਂ 7 ਦਿਨ ਦਾ ਸਮਾਂ ਤਾਂ ਚਾਹੀਦਾ।
ਤੇ ਸਮਾਂ ਲੈ ਲੈਂਦੇ ਕਿਸੇ ਵੀ ਬੰਦੇ ਤੋਂ।
ਬਿਲਕੁਲ ਜੀ।
ਜੀ
ਜੇ ਕਿਸੇ ਨੂੰ ਕੋਈ ਐਮਰਜੈਂਸੀ ਹੈ ਤਾਂ ਉਹਦੀ ਮਜਬੂਰੀ ਵੀ ਅਸੀਂ ਸਮਝਦੇ ਹਾਂ, ਤਾਂ ਉਹਨੂੰ ਉਹਦੇ ਹਿਸਾਬ ਨਾਲ ਪਹਿਲਾਂ ਡਿਲੀਵਰੀ ਦੇ ਦਿੰਦੇ ਹਾਂ।
ਠੀਕ ਹੈ। ਤੇ ਜੇ ਹੁਣ ਮੰਨ ਕੇ ਚੱਲੋ ਕੋਈ ਬੰਦਾ ਹੈ, ਮੈਂ ਸਾਰੇ ਪਰਿਵਾਰ ਦਾ ਕਹਿਤਾ ਤੇ ਉਹਨਾਂ ਨੇ ਟਿਕਟਾਂ ਲਈਆਂ ਹੋਈਆਂ ਭਾਈ ਬਾਹਰਲੇ ਮੁਲਕ ਤੋਂ, ਉਹਨਾਂ ਨੇ ਆਉਣਾ, ਆਉਣ ਸਾਰ ਚੌਥੇ ਦਿਨ ਵਿਆਹ ਏ, ਤੇ ਉਹਨਾਂ ਕੋਲ ਤਾਂ ਕੱਪੜੇ ਨਹੀਂ ਹੋਣੇ, ਉਹ ਕੀ ਕਰਨ?
ਕੋਈ ਨਾ ਜੀ, ਹੈਗੇ ਆਪਾਂ।
ਉਹ ਕਿਵੇਂ ਕਰਨਗੇ?
ਵੀਡੀਓ ਕਾਲ ਤੇ ਸਾਡੇ ਨਾਲ ਸੰਪਰਕ ਕਰਨ ਜੀ।
ਜੀ
ਮੇਜ਼ਰਮੈਂਟ ਆ ਜਿਹੜਾ ਉਹਨਾਂ ਦਾ ਨਾਪ ਵਗੈਰਾ ਅਸੀਂ ਵੀਡੀਓ ਕਾਲ ਤੇ ਲਵਾਂਗੇ।
ਜੀ।
ਜਿਸ ਦਿਨ ਉਹ ਆਉਣਗੇ, ਆਉਂਦਿਆਂ ਨੂੰ ਕੱਪੜੇ ਰੈਡੀ ਹੋਣਗੇ ਜੀ।
ਆਉਂਦਿਆਂ ਨੂੰ ਸਾਰੇ ਟੱਬਰ ਦੇ ਕੱਪੜੇ ਪਵਾ ਦਾਂਗੇ, ਸਣੇ ਬੱਚੇ, ਸਣੇ ਬਾਪੂ, ਬੀਬੀ, ਉਹਦੇ ਬਾਈ ਦੇ ਘਰ ਵਾਲੀ ਤੇ ਘਰ ਵਾਲਾ ਸਭ ਇੱਥੋਂ ਹੀ ਕੋਟ ਪੈਂਟ, ਇੱਥੋਂ ਹੀ ਕੁੜਤਾ ਪਜਾਮਾ, ਸਾਰਾ ਕੁਝ ਇੱਥੋਂ ਹੀ ਹੋ ਜਾਊਗਾ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਸਾਰੇ ਜੀ ਸਾਰਾ ਕੁਝ ਰੈਡੀ ਕਰਕੇ ਦੇਵਾਂਗੇ ਜੀ। ਕੁੜਤਾ ਪਜਾਮਾ, coat pant, pant shirt, sherwani, ਸਾਰਾ ਕੁਝ ਆਪਾਂ ਰੈਡੀ ਕਰਦੇ ਹਾਂ।
ਕਿੰਨੇ ਕੁ ਤੋਂ ਕੋਟ ਪੈਂਟ ਕਿੰਨੇ ਕੁ ਤੋਂ ਸਟਾਰਟ ਕਰ ਦਿੰਦੇ ਜੀ ਸਣੇ ਸਵਾਈ?
ਸਣੇ ਸਵਾਈ ਜੇ ਆਪਾਂ ਬ੍ਰਾਂਡ ਦੀ ਗੱਲ ਕਰੀਏ ਵੀਰੇ, ਆਪਾਂ CRM brand ਦੇ ਵਿੱਚ 5000 ਦਾ ਮੰਨ ਕੇ ਚੱਲੋ ਜੀ।
ਕੋਟ ਪੈਂਟ ਆਪਾਂ ਸਟਿਚ ਕਰਕੇ ਦੇ ਦਿੰਦੇ ਹਾਂ ਵਿਦ ਕੱਪੜਾ,
ਨਹੀਂ, 5000 ਸਟਿਚਿੰਗ ਦਾ ਲੈਂਦੇ ਤੁਸੀਂ?
ਵਿਦ ਕੱਪੜਾ, ਵਿਦ ਸਟਿਚਿੰਗ 5000 CRM ਦੀ ਆਪਣੀ ਸਟਾਰਟਿੰਗ ਰੇਂਜ ਹੈ ਜੀ।
ਇਹ ਕਮਾਲ ਆ ਯਾਰ, ਇੰਨਾ ਘੱਟ ਰੇਟ ਆ ਤੁਹਾਡਾ।
ਹਾਂਜੀ।
ਹੈਂ? ਹਾਂ, ਮਾੜਾ ਜਿਹਾ ਦੱਸੂਗੇ ਇਹਦੋਂ ਅੱਗੇ?
ਇਸ ਤੋਂ ਅੱਗੇ ਜਿਵੇਂ ਇਹ ਕੁੜਤੇ ਪਜਾਮੇ ਆ ਗਏ ਜੀ।
ਜੀ, ਇਹਨਾਂ ਦੀ ਕੀ ਰੇਂਜ ਸਟਾਰਟ ਹੁੰਦੀ ਆ, ਕਿੱਥੋਂ ਸ਼ੁਰੂ ਹੁੰਦਾ?
ਸਟਾਰਟਿੰਗ ਰੇਂਜ ਆਪਣੇ ਕੋਲੇ ਜੇ ਪਿਓਰ ਕਾਟਨ ਦੀ ਗੱਲ ਕਰੀਏ ਤਾਂ 500 ਰੁਪਏ ਤੋਂ ਪਿਓਰ ਕਾਟਨ ਦਾ ਕੁੜਤਾ ਮਿਲ ਜੂ।
ਕੁੜਤਾ ਪਜਾਮਾ ਬੰਦੇ ਦੇ ਪਊਗਾ, ਪੂਰੇ ਵੱਡੇ ਦੇ।
ਪੂਰੇ ਵੱਡੇ ਦੇ ਜੀ, ਜਿੰਨਾ ਮਰਜ਼ੀ ਸਾਈਜ਼ ਹੋਵੇ, 500 ਰੁਪਇਆ ਰੇਟ ਹੋਊਗਾ।
ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਅਲੱਗ-ਅਲੱਗ ਕੁਆਲਿਟੀਆਂ ਆ ਜਾਂਦੀਆਂ, ਜਿਵੇਂ ਕਿ ਇਹ ਤੁਸੀਂ ਕੱਢ ਰਹੇ ਹੋ, ਇਹ ਪਿਓਰ ਗੀਜ਼ਾ ਕਾਟਨ ਦੀ ਕੁਆਲਿਟੀ ਹੈ ਜੀ, ਜਿਸ ਦੀ ਬਹੁਤ ਜ਼ਿਆਦਾ ਡਿਮਾਂਡ ਅੱਜ ਕੱਲ੍ਹ।
ਹੂੰ
ਪਿਓਰ ਗੀਜ਼ਾ ਕਾਟਨ ਹੈ ਜੀ।
ਹੂੰ
ਇਸ ਦੇ ਵਿੱਚ ਕਲਰ ਜਿੰਨੇ ਕਹੋਗੇ ਤੁਹਾਨੂੰ ਓਨੇ ਮਿਲ ਜਾਣਗੇ,
ਅਸੀਂ ਭਲਾਈ ਆਣੇ ਵਾਲਾ ਗੋਪੀ ਲਿਆਉਣਾ, ਉਹਦੇ ਵੀ ਪਊਗਾ ਉਹਨੇ ਵਾਲਾ,
ਜਿੰਨੇ ਜਿਹਨੂੰ ਮਰਜ਼ੀ ਲੈ ਆਇਓ ਵੱਡੇ ਵੀਰ, ਕੋਈ ਚੱਕਰ ਨਹੀਂ।
ਉਹਦਾ ਸਾਰਿਆਂ ਨਾਲੋਂ, ਹਨਾ ਪ੍ਰੀਤ, ਉਹਦਾ ਸਭ ਤੋਂ ਵੱਧ ਨਾਪ ਪਊਗਾ। ਜੇ ਉਹਦੇ ਨਾਪ ਦਾ ਮਿਲ ਗਿਆ ਫਿਰ ਸਭ ਫਿਰ ਸਹੀ ਹੈ ਇਹਨਾਂ ਦਾ ਕੰਮ।
ਇੱਕ ਇਹ ਆਈਟਮ ਆ ਗਈ, ਇਹ ਵੀ ਬਹੁਤ ਟ੍ਰੈਂਡਿੰਗ ਆਈਟਮ ਹੈ ਜੀ।
ਹੂੰ ਹੂੰ
ਇਹ ਬਰਬਰੀ ਹੈ ਜੀ, ਬਿਲਕੁਲ ਨਵਾਂ ਬੇਸ ਆਇਆ,
ਜੀ।
ਛੇਤੀ ਕਿਤੇ ਤੁਹਾਨੂੰ ਇਹ ਮਿਲੇਗਾ ਵੀ ਨਹੀਂ।
ਤੇ ਇਹਦੀ ਕੀ ਸਟਾਰਟਿੰਗ ਪ੍ਰਾਈਸ ਹੈ ਇਹਦੀ ਕੀ? ਇਹ ਤਾਂ ਮਹਿੰਗਾ ਹੋਊਗਾ ਯਾਰ।
ਸਟਾਰਟਿੰਗ ਪ੍ਰਾਈਸ ਤੁਸੀਂ ਮੰਨ ਕੇ ਚੱਲੋ ਜੀ, ਜੇ ਕੁੜਤੇ ਪਜਾਮੇ ਦੀ ਗੱਲ ਤਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤੀ, 500 ਰੁਪਏ ਸਟਾਰਟਿੰਗ ਹੈ ਜੀ।
ਇਹਦਾ ਕੀ ਰੇਟ ਹੋਊਗਾ ਇਹਦਾ?
ਇਹ ਤੁਸੀਂ ਮੰਨ ਕੇ ਚੱਲੋ ਜੀ ਮਾਰਕੀਟ ਕਾਸਟ ਦੀ 1700 ਤੋਂ 1800 ਰੁਪਏ ਆ, ਬਟ ਆਪਾਂ ਇਹਨੂੰ 1200 ਚ ਦੇ ਦਿਆਂਗੇ।
ਹਾਂ, ਸੋਹਣਾ ਵਾਲਾ ਯਾਰ ਇਹ ਕੱਪੜਾ ਵਾਲਾ ਵਧੀਆ ਪ੍ਰੀਤ, ਹੱਥ ਲਾ ਕੇ ਦੇਖੇਂਗਾ ਨਾ, ਕਮਾਲ ਇਹਦਾ। ਹੁਣ ਵੀਡੀਓ ਦੇ ਵਿੱਚ ਆਪਾਂ ਇਹਦੀ ਫੀਲ ਨਹੀਂ ਦੱਸ ਸਕਦੇ, ਬਸ ਜੋ ਇਹਨੂੰ ਹੱਥ ਲਾਏ ਤੋਂ ਫੀਲ ਹੁੰਦਾ।
ਇਹਦਾ ਬਾਈ ਜੀ ਨਾਮ ਹੀ ਕਾਫੀ ਆ, ਬਰਬਰੀ ਕਹਿ ਕੇ ਮੰਗ ਲਿਓ, ਦੁਕਾਨਦਾਰ ਤੁਹਾਨੂੰ ਆਪੇ ਕੱਢ ਕੇ ਦੇ ਦੇਗਾ, ਨਾਲੇ ਰੇਟ ਤੁਹਾਨੂੰ ਪਤਾ ਲੱਗੇਗਾ।
ਜੀ
ਇਸ ਤੋਂ ਇਲਾਵਾ ਹੁਣ ਜਿਹੜੇ ਸਭ ਤੋਂ ਜ਼ਿਆਦਾ ਇਸ ਟਾਈਮ ਟ੍ਰੈਂਡਿੰਗ ਆਈਟਮ ਹੈ ਉਹ ਇਹ ਚੱਲ ਰਹੀ ਆ ਰਿੰਕਲ ਫ੍ਰੀ।
ਜੀ। ਅੱਛਾ, ਇਹਨੂੰ ਵਲ ਨਹੀਂ ਪੈਣਗੇ,
ਇਹਨੂੰ ਵਲ ਨਹੀਂ ਪੈਣਗੇ ਜੀ, ਜਿਸ ਤਰ੍ਹਾਂ
ਮਤਲਬ ਘਰ ਵਾਲੀ ਨਾਲ ਕੋਈ ਲੜਾਈ ਨਹੀਂ ਵੀ ਤੂੰ ਮੇਰੇ ਕੱਪੜੇ ਨਹੀਂ ਉਹ ਪ੍ਰੈਸ ਕੀਤੇ।
ਬਿਲਕੁਲ ਜੀ ਬਿਲਕੁਲ। ਇਹ ਵੀ ਬ੍ਰਾਂਡ ਦਾ ਹੋਊਗਾ, CRM ਦਾ ਹੀ ਆਪਣੇ ਕੋਲ। ਲਓ ਜੀ।
ਮਤਲਬ ਇਹ ਉਹ ਬੰਦਾ ਲੈ ਸਕਦਾ ਵੀ ਜਿਹਦੇ ਘਰ ਵਾਲੀ ਘੋਲ ਕਰਦੀ ਆ। ਤੇ ਬੰਦਾ ਸਾਹਮਣੇ ਵਾਲਾ ਕਹਿੰਦਾ, ਅੱਛਾ ਤੇਰੇ ਘਰ ਵਾਲੀ ਨੇ ਤੈਨੂੰ ਪ੍ਰੈਸ ਨਹੀਂ ਕਰਕੇ ਦਿੱਤੇ ਲੀੜੇ, ਹੈਂ?
ਹਾਂਜੀ ਹਾਂ, ਬਿਲਕੁਲ ਜੀ।
ਠੀਕ ਆ ਨਾ, ਉਹ ਗੱਲ ਉਹਨੂੰ ਮਹਿਫਲ ਦੇ ਵਿੱਚ ਲੋਕ ਕਹਿਣੋਂ ਹਟ ਜਾਣਗੇ। ਆਹ ਦੇਖੋ, ਹਾਂ ਲੈ, ਐਵੇਂ ਹੀ ਰਹੂਗਾ
ਇਹ ਐਵੇਂ ਹੀ ਰਹੂਗਾ ਜੀ। ਆਹ ਇਹਦਾ ਕਲਰ ਚਾਰਟ ਆ ਜੀ, ਜਿੰਨੇ ਮਰਜ਼ੀ ਇਹਦੇ ਚੋਂ ਆਪਣੇ ਤੋਂ ਰੰਗ ਲੈ ਸਕਦੇ ਹੋ ਤੁਸੀਂ।
ਇਹ, ਇਦਾਂ ਹੀ ਆ ਇਹ।
ਹਾਂਜੀ ਹਾਂ।
ਨਹੀਂ, ਆ ਦੱਸ, ਆਹ ਇਹ ਕਲੇਸ਼ ਫ੍ਰੀ ਕੱਪੜਾ ਕਿੰਨੇ ਦਾ ਹੈ?
ਇਹਦੀ ਤੁਹਾਨੂੰ ਜੇ ਅਸੀਂ ਮਾਰਕੀਟ ਕਾਸਟ ਦੱਸੀਏ ਤਾਂ ਬਾਈ ਜੀ ਬਹੁਤ ਜ਼ਿਆਦਾ, ਇਹ ਬਿਲਕੁਲ ਹੈ ਵੀ ਬਿਲਕੁਲ ਨਿਊ ਆਈਟਮ ਆ।
ਹਾਂ ਹੂੰ
ਇਹ ਤੁਹਾਨੂੰ ਅਸੀਂ ਲੈਸ ਕਰਕੇ ਲਾ ਦਿਆਂਗੇ ਜੀ 1195 ਦਾ ਲਾ ਦਿਆਂਗੇ।
ਲੈ, ਇਹ ਰਿੰਕਲ ਫ੍ਰੀ ਨਹੀਂ, ਕਲੇਸ ਫ੍ਰੀ ਕੱਪੜਾ ਏ ਹੈਂ।
ਨੰਬਰ 2, ਇਸ ਦਾ ਕਲਰ ਵੀ ਨਹੀਂ ਜਾਊਗਾ, ਨਾ ਇਹਦੇ ਦਾ ਕਲਰ ਜਾਵੇ ਨਾ ਇਹ ਤੇ ਬੁਰ ਆਵੇ ਜੀ।
ਇੱਧਰ ਪੱਗਾਂ ਬਾਰੇ ਵੀ ਦੱਸੋਗੇ? ਹੁਣ ਆਪਾਂ ਪੱਗਾਂ ਵਾਲੇ ਪਾਸੇ ਨੂੰ ਵੀ ਹੋ ਜਾਈਏ ਤਾਂ ਉਹ ਹੈਗੀ ਆਪਣੇ ਕੋਲੇ ਜਿਹੜੀ ਉਹ ਕਹਿੰਦੇ ਹੁੰਦੇ ਆ ਵੀ ਐ ਛੱਲੇ ਵੱਜਦੀ ਹੋਈ ਲੰਘ ਜਾਂਦੀ ਆ ਪੱਗ?
ਫੁੱਲ ਵੈਲ ਮਿਲੂਗੀ ਬਾਈ ਜੀ, ਪਿਓਰ ਫੁੱਲ ਵੈਲ ਮਿਲੂਗੀ।
ਜੀ ਜੀ
50 ਰੁਪਏ ਮੀਟਰ ਤੋਂ ਆਪਣੀ ਸਟਾਰਟਿੰਗ ਰੇਂਜ ਹੈ ਫੁੱਲ ਵੈਲ ਦੀ।
ਜੀ।
ਜਿੰਨੇ ਮਰਜ਼ੀ ਕਲਰ ਲੈ ਲਓ, 200 ਪਲੱਸ ਕਲਰ ਆਪਣੇ ਕੋਲੇ ਇਸ ਟਾਈਮ ਅਵੇਲੇਬਲ ਹੈ ਜੀ।
ਲੈ ਕੇ ਗਏ ਸੀ ਬਾਈ ਜੀ ਤੁਸੀਂ ਇਹਨਾਂ ਤੋਂ?
ਹਾਂ, ਪੱਗ ਬਾਈ ਮੇਰੇ ਖਿਆਲ ਦੇ ਵਿੱਚ ਇਹਨੂੰ 1.5 ਸਾਲ ਤੋਂ ਉੱਪਰ ਹੀ ਹੋਣ ਵਾਲਾ ਹੈ ਤੇ ਪੱਗ ਇਹੀ ਪੱਗ ਜਿਉਂ ਜਿਉਂ ਧੋਣੇ ਆ ਉਦੋਂ ਵੀ ਨਰਮ ਹੁੰਦੀ ਜਾਂਦੀ ਇਹ। ਉਦੋਂ ਬਾਅਦ ਮੇਰੇ ਜਿਹੜੇ 10-12 ਯਾਰ ਦੋਸਤ ਆ, ਉਹ ਵੀ ਆ ਇੱਥੋਂ ਲੈ ਕੇ ਗਏ, ਉਹਨਾਂ ਤੋਂ ਵੀ ਮੈਂ ਪੁੱਛਿਆ, ਉਹਨਾਂ ਨੇ ਵੀ ਬੜੀ ਸਲਾਹ ਕੀਤੀ ਆ ਵੀ ਕਹਿੰਦੇ ਵੀ ਯਾਰ ਪੱਗ ਤਾਂ ਵਾਕਈ ਬਹੁਤ ਵਧੀਆ, ਸੌਖੀ ਵੀ ਆ ਤੇ ਮੁਲਾਇਮ ਵੀ ਆ।
ਜੀ ਜੀ, ਵੀ ਸੌਖੀ ਆ ਰੱਖਣੀ ਸਿਰ ਤੇ। ਜੀ।
ਤੇ ਜਿਵੇਂ ਆਪਾਂ ਦੂਜੀ ਪੱਗ ਨੂੰ ਤਾਂ ਬਾਹਲਾ ਪਾਣੀ ਜਿਹਾ ਛਿੜਕਣਾ ਪੈਂਦਾ, ਇਹਨੂੰ ਤਾਂ ਗਿੱਲੇ ਹੱਥ ਕਰਕੇ ਤੇ ਐਂ ਕਰਕੇ ਧੋ ਕੇ ਤੇ ਉਵੇਂ ਹੀ ਖਿੱਚ ਕੇ ਪੂਣੀ ਤੇ ਐਂ ਪੂਣੀ ਵਾਂਗੂ ਜਾਂਦੀ ਵਧੀਆ।
ਹੂੰ ਹੂੰ।
ਕੋਈ ਕੋਈ ਦਿੱਕਤ ਨਹੀਂ, ਦਿਲ ਵੀ ਕਰਦਾ ਤੇ ਇਹਦੇ 'ਚ ਫੀਲਿੰਗ ਵੀ ਨਹੀਂ ਹੁੰਦੀ।
ਨਹੀਂ, ਚੰਗਾ ਕੱਪੜਾ ਫਿਰ ਬੰਨਣ ਨੂੰ ਵੀ ਦਿਲ ਕਰਦਾ, ਫਿਰ ਉਹ ਵੱਜਦੀ ਵੀ ਆ, ਲੜ ਵੀ ਪੂਰਾ ਆਉਂਦਾ, ਸਾਰਾ ਕੁਝ।
ਦੂਜੀ ਪੱਗ 'ਚ ਆਪਾਂ ਸੂਏ ਬਾਜ ਮਾਰੀ ਜਾਂਦੇ ਰਹਿੰਦੇ ਹਨਾ, ਜਿਵੇਂ ਵੀ ਕੰਨ 'ਚ ਆ ਗਈ, ਉਹ ਆ ਗਈ।
ਹਾਂ ਹਾਂ ਹਾਂ। ਹੂੰ।
ਬਿਲਕੁਲ ਐਂ ਪੋਲੀ ਪੱਗ ਆ, ਬਹੁਤ ਵਧੀਆ। ਜਿਉਂ ਜਿਉਂ ਧੋਣੇ ਆ ਉਵੇਂ ਉਵੇਂ ਵੀ ਮੁਲਾਇਮ ਹੀ ਆ ਬੰਨਣ 'ਚ, ਬਹੁਤ ਵਧੀਆ ਚੀਜ਼।
ਇਹਨਾਂ ਨੂੰ ਭੋਲਾ ਪੱਗ ਸਪੈਸ਼ਲਿਸਟ ਕਹਿੰਦੇ ਆ ਬਾਈ
ਨਹੀਂ ਨਹੀਂ, ਐਵੇਂ ਕਹਿ ਦਈਏ ਸਮਾਂ ਦੀ ਹੋਰ ਵੀ ਆਪਣੇ ਯਾਰ ਦੋਸਤ ਤੋਂ ਲੈ ਕੇ ਗਿਆ, ਉਹਨਾਂ ਨੇ ਵੀ ਆਪਣੀ ਇਹਨਾਂ ਨੂੰ ਬਹੁਤ ਕਹਿੰਦੇ ਯਾਰ ਵਾਕਈ ਕਹਿੰਦੇ ਵਧੀਆ ਸਾਨੂੰ ਤੂੰ ਇੱਥੇ ਦੁਕਾਨ 'ਤੇ ਭੇਜਿਆ।
ਜੀ। ਤੇ ਆਹ ਕੁੜਤੇ ਪਜਾਮੇ ਆਹ ਜੀ,
ਇਹ ਖਾਦੀ ਹੈ ਜੀ, ਜਿਹੜਾ ਆਪਾਂ ਕਹਿ ਦਿੰਦੇ ਆਂਗੇ ਵੀ ਜ਼ਿਆਦਾ ਲੀਡਰ ਲੋਕ ਪਾਉਂਦੇ ਆ। ਪਿਓਰ, ਹਾਂਜੀ ਹਾਂ, ਇਹ ਪਿਓਰ ਖੱਦਰ ਆ, ਗਾਂਧੀ ਖੱਦਰ ਹੈ ਜੀ।
ਜਾਂ ਲੀਡਰ ਲੋਕ ਜਾਂ ਪੱਤਰਕਾਰਾਂ ਦੇ ਪਾਏ ਹੁੰਦੇ ਆ। ਤੇ ਸੱਜਣਾ ਆਹ ਕੁੜਤੇ ਪਜਾਮੇ ਬਾਰੇ ਦੱਸ, ਜਿਹੜੇ ਹੁਣ ਕੱਢੇ ਆਪਾਂ, ਇਹ ਕਾਹਦੇ ਵਾਸਤੇ ਕੱਢੇ ਆ, ਕਿਉਂ ਕੱਢੇ ਆ ਤੇ ਕਿਹੜੀ ਕੰਪਨੀ ਦੇ ਆ ਇਹ?
ਇਹ ਪਿਓਰ ਗੀਜ਼ਾ ਕਾਟਨ ਹੈ ਜੀ, ਟ੍ਰੈਂਡਿੰਗ ਆਈਟਮ ਆ, ਮੁਫਤ ਲਾਲ ਕੰਪਨੀ ਦਾ ਜੀ ਬ੍ਰਾਂਡ ਹੋਊਗੀ, ਚੈੱਕ ਕਰ ਸਕਦੇ ਹੋ।
ਜੀ ਜੀ, ਠੀਕ ਆ। ਇਹਦਾ ਕੀ ਰੇਟ ਰੂਟ, ਕੀ ਹਿਸਾਬ ਕਿਤਾਬ ਆ, ਕੀ ਹਿਸਾਬ ਕਿਤਾਬ ਚ ਆਪਾਂ ਇਹ ਕਿਸੇ ਨੂੰ ਸਿਉਂ ਕੇ ਦੇ ਦਿਆਂਗੇ?
ਇਹਦਾ ਕੱਪੜਾ ਜੀ ਤੁਹਾਨੂੰ 695 ਰੁਪਏ ਦਾ ਪਏਗਾ ਜੀ।
ਤੇ ਸਮਾਈ ਕਿੰਨੀ ਕੁ ਹੋਊਗੀ ਇਹਦੇ ਉੱਪਰ?
ਸਮਾਈ ਅਲੱਗ-ਅਲੱਗ ਪੈਟਰਨ ਦੇ ਅਕੋਰਡਿੰਗ ਹੈ ਜੀ।
ਅੱਛਾ ਜੀ,
ਤੁਸੀਂ ਸਿੰਪਲ ਸਮਾਉਣਾ ਜਾਂ ਡਿਜ਼ਾਈਨ ਚ ਸਮਾਉਣਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਅੱਜ ਕੱਲ੍ਹ ਅਫਗਾਨੀ ਚੱਲਦੇ ਹੈਗੇ, ਉਹ ਵੀ ਬਣ ਜਾਂਦਾ ਹੈ।
ਤੁਸੀਂ ਥੋੜਾ ਜਿਹਾ ਡਿਜ਼ਾਈਨ ਚ ਸਮਾਉਣਾ ਹੈ। ਤਾਂ ਉਸ ਹਿਸਾਬ ਨਾਲ ਸਮਾਈ ਆ, ਮਤਲਬ ਜਿਵੇਂ ਜਿਵੇਂ ਮਿੱਠਾ ਪਾਈ ਜਾਓਗੇ ਉਸ ਹਿਸਾਬ ਨਾਲ ਸਵਾਦ ਆਈ ਜਾਊਗਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਤੇ ਆਹ ਕਿਹੜਾ ਹੈ?
ਇਹ ਗੀਜ਼ਾ ਕਾਟਨ ਹੈ ਜੀ, ਪਲੱਸ ਵਾਟਰਪ੍ਰੂਫ ਹੈ ਜੀ।
ਅੱਛਾ, ਇਹਦੇ ਵਿੱਚ ਦੀ ਉਹ ਆ ਜਿਹੜਾ ਕੋਕ ਜਿਹਾ ਡੋਲ ਕੇ ਦਿਖਾਉਂਦੇ ਹੁੰਦੇ ਆ।
ਹਾਂਜੀ ਹਾਂ,
ਅੱਛਾ, ਆਹ ਉਹ ਆ। ਤੇ ਆਹ
ਇਹ ਜਿਵੇਂ ਕਿ ਹਰ ਇੱਕ ਦੀ ਡਿਮਾਂਡ ਹੁੰਦੀ ਹੈ ਵੀ ਅਸੀਂ ਸਰਦੀ 'ਚ ਪਾਉਣਾ ਕੁੜਤਾ ਪਜਾਮਾ, ਪਰ ਥੋੜ੍ਹਾ ਜਿਹਾ ਹੈਵੀ ਚਾਹੀਦਾ। ਇਹ 100% ਕਾਟਨ ਹੈ ਜੀ। ਨੰਬਰ 2, ਇਹ ਮੌਂਟੀ ਕਾਰਲੋ ਦਾ ਜੀ ਬ੍ਰਾਂਡ ਹੈ ਜੀ ਇਹ।
ਯਾਰ ਠੰਡ ਵੀ ਨਹੀਂ ਲੱਗਣੀ ਚਾਹੀਦੀ ਤੇ ਟੌਰ ਵੀ ਪੂਰੀ ਰਹਿਣੀ ਚਾਹੀਦੀ ਹੈ, ਇਹ ਦੋਨੇ ਕੰਮ ਕਰਕੇ ਦੇਊਗਾ ਆਪਾਂ ਨੂੰ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ। ਤੇ ਆਹ ਬਾਈ
ਇਹ ਵੀ ਕਲੱਬ ਇਟਾਲੀਅਨ ਦਾ ਜੀ, ਇਹ ਵੀ ਚੀਜ਼ਾ ਕਾਟਨ ਦੀ ਕੁਆਲਿਟੀ ਹੈ। ਇਹ ਵੀ ਤੁਹਾਨੂੰ ਆਪਾਂ 800 ਤੋਂ 900 ਦੇ ਵਿੱਚ ਕੁੜਤਾ ਪਜਾਮਾ ਦੇ ਦਿਆਂਗੇ। ਚੈਲੰਜ ਹੈ ਜੀ ਇਸ ਰੇਟ ਦਾ ਸਾਡਾ।
ਲੈ ਆ ਜਾ, ਥਾਪੀਆਂ ਮਾਰਦੇ ਆ ਤੇਰੇ ਯਾਰ ਭੋਲੇ ਹੋਣੀ ਪ੍ਰੀਤ, ਹੈਂ ਐਵੇਂ ਨਹੀਂ ਇੱਥੇ ਬਾਈ। ਆ ਦੇਖ ਇਧਰਲੇ ਪਾਸੇ ਰੌਣਕ ਪ੍ਰੀਤ, ਚੱਕੀ ਚੱਕੀ ਇਧਰਲੇ ਪਾਸੇ ਸਾਰੀ ਦੁਕਾਨ ਦੇ ਵਿੱਚ ਤੂੰ ਦਿਖਾ ਕੈਮਰਾ ਘੁਮਾ ਕੇ। ਐਵੇਂ ਨਹੀਂ ਇੰਨੀ ਰੌਣਕ ਹਰ ਵਕਤ ਭੋਲੇ ਕੇ ਰਹਿੰਦੀ। ਕੋਈ ਗੱਲ ਹੁੰਦੀ ਆ, ਜੇ ਕੋਈ ਬੰਦਾ ਕੁਆਲਿਟੀ ਦਿੰਦਾ ਤਾਂ ਰਹਿੰਦੀ ਆ। ਹੈਂ ਬਾਈ, ਹੋਰ ਦੱਸੋ ਬਾਈ, ਹੁਣ ਤੁਸੀਂ ਆਪਦੇ ਹਿਸਾਬ ਨਾਲ ਦੱਸੀ ਜਾਓ, ਹੁਣ ਮੇਰਾ ਗਿਆਨ ਖਤਮ ਹੋ ਚੱਲਿਆ।
ਬਿਲਕੁਲ।
ਕੋਟ ਪੈਂਟਾਂ ਵਾਲੇ ਹਿਸਾਬ ਨਾਲ ਮਾੜਾ ਜਿਹਾ ਕੱਢੋਗਾ ਕੋਟ ਪੈਂਟਾਂ ਵਾਲਾ ਸਮਾਨ?
ਕੋਟ ਪੈਂਟ ਦਿਖਾ ਦਿੰਦੇ ਬਾਈ ਜੀ,
ਆ ਜਾਓ, ਕੋਟ ਪੈਂਟਾਂ ਵਾਲਾ ਕੱਢਿਓ। ਕਿੱਥੇ ਪਿਆ ਕੋਟ ਪੈਂਟ? ਕੋਟ ਪੈਂਟ ਸ਼ਾਇਦ ਤੁਸੀਂ ਸਟਿਚਿੰਗ ਸਮੇਤ 5000 ਆਖਿਆ ਸੀ।
ਸਟਿਚਿੰਗ ਸਮੇਤ 5000 ਜੀ।
5000 ਵਾਲਾ ਉਹ ਇੱਕ ਸੈਂਪਲ ਕੱਢ ਕੇ ਦਿਖਾ ਦੋਗੇ ਕਿ 5000 ਰੁਪਏ 'ਚ ਮੈਨੂੰ ਚੀਜ਼ ਕੀ ਮਿਲ ਸਕਦੀ ਹੈ?
ਲਓ ਜੀ।
ਸਮੇਤ ਸਟਿਚਿੰਗ 5000 ਰੁਪਏ ਦੇ ਵਿੱਚ। ਇਹਦੇ 'ਚ ਆਹ ਕੱਲਾ ਇਹੀ ਰੰਗ ਮਿਲੂਗਾ ਕਿ ਇਹਦੇ 'ਚ?
ਨਹੀਂ ਜੀ ਨਹੀਂ, ਇਹਦੇ 'ਚ 8 ਤੋਂ 10 ਕਲਰ ਦੇ ਦੇਂਗੇ ਤੁਹਾਨੂੰ।
ਠੀਕ ਆ, ਕੱਪੜਾ ਮੈਨੂੰ ਇਹ ਵੀ ਠੀਕ ਲੱਗਦਾ ਯਾਰ,
ਸੀਆਰਐਮ ਦਾ ਹੀ ਬ੍ਰਾਂਡ ਆ।
ਬ੍ਰਾਂਡ ਦਾ ਕੱਪੜਾ ਪ੍ਰੀਤ, ਸੀਆਰਾਮ ਦਾ ਹੈ।
ਆਹ ਸਾਰੇ ਕਲਰ ਇਹਦੇ ਵਿੱਚ ਪਏ ਆ ਜੀ।
ਆ ਸਾਰੇ ਇਹਦੇ ਵਿੱਚ ਇੱਥੋਂ ਤੱਕ ਆਹ ਕਲਰ ਪ੍ਰੀਤ ਇਹਦੇ ਵਿੱਚ ਪਏ ਆ ਲੈ।
ਹਾਂਜੀ।
ਠੀਕ ਆ, ਤੇ ਆਹ ਫਿਰ ਐਂ ਤਾਂ ਨਹੀਂ ਗੱਲ ਵੀ ਆਹ ਬਾਹਲੇ ਹੱਦੋਂ ਹੀ ਟੱਪ ਜਾਂਦੇ ਹੋਣਗੇ?
ਨਹੀਂ ਨਹੀਂ ਬਾਈ ਜੀ, ਬਿਲਕੁਲ ਨਹੀਂ। ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਹਰ ਇੱਕ ਦੀ ਡਿਮਾਂਡ ਦੇ ਅਕੋਰਡਿੰਗ ਉਸ ਨੂੰ ਰੇਟ ਦਿੱਤਾ ਜਾਊਗਾ।
ਠੀਕ ਹੈ ਜੀ। ਠੀਕ ਜੀ
ਉਸ ਤੋਂ ਬਾਅਦ ਜਿਵੇਂ ਕਿ ਤੁਸੀਂ ਹੁਣ ਇੰਨੀ ਦੂਰੋਂ ਡਰਾਈਵ ਕਰਕੇ ਆਏ ਹੋ, ਇੱਕ ਆਹ ਆਈਟਮ ਚੈੱਕ ਕਰੋ।
ਜੀ ਜੀ
ਇਹਦੀ ਬਣੀ ਹੋਈ ਪੈਂਟ ਤੁਹਾਡੇ ਪਾਈ ਹੋਈ ਤੁਹਾਨੂੰ ਫੀਲ ਹੀ ਨਹੀਂ ਹੋਣਾ, ਕਿਉਂਕਿ ਇੰਨੀ ਕੁ ਸਟ੍ਰੈਚੇਬਲ ਆ, ਜਿਵੇਂ ਮਰਜ਼ੀ ਚੌਂਕੜੀ ਮਾਰ ਕੇ ਬੈਠੋ, ਕਿੱਦਾਂ ਮਰਜ਼ੀ ਬੈਠੋ, ਕੋਈ ਪ੍ਰੋਬਲਮ ਨਹੀਂ ਹੋਣੀ।
ਜੀ, ਮਤਲਬ ਯਾਰ ਜਿਹੜੇ ਬੰਦੇ ਨੇ ਆਮ ਤੌਰ ਤੇ ਗੱਡੀ 'ਚ ਬੈਠ ਕੇ ਜਾਣਾ, ਉਹਨੂੰ ਪ੍ਰੋਬਲਮ ਬਹੁਤ ਆਉਂਦੀ ਹੈ ਕੋਟ ਪੈਂਟ ਪਾਈ ਵੇਲੇ, ਉਹ ਉਹਨੂੰ ਕੱਸੀ ਜਾਂਦਾ, ਉਹਨੂੰ ਤੰਗ ਕਰੀ ਜਾਂਦਾ।
ਬਿਲਕੁਲ ਜੀ, ਬਿਲਕੁਲ ਜੀ,
ਤਾਂ ਇਹ ਆਪ ਕੋਟ ਪੈਂਟ ਪਾ ਕੇ ਜਾਣ ਵਾਲਾ ਬੰਦਾ ਗੱਡੀ ਚਲਾ ਕੇ ਜਾ ਸਕਦਾ, ਘਰੋਂ ਤਿਆਰ ਹੋ ਕੇ ਜਾ ਸਕਦਾ।
ਬਿਲਕੁਲ ਜੀ, ਬਿਲਕੁਲ ਕੰਫਰਟੇਬਲ ਰਹੂਗਾ ਜੀ,
ਨਹੀਂ ਆਮ ਤੌਰ ਤੇ ਤੁਹਾਨੂੰ ਟੰਗ ਕੇ ਜੇ ਲੈ ਜਾਣਾ ਪੈਂਦਾ ਕੋਟ ਪੈਂਟ।
ਕੋਈ ਲੋੜ ਨਹੀਂ ਬਾਈ ਜੀ, ਕੰਫਰਟੇਬਲ ਰਹੂਗਾ ਕਿਉਂਕਿ ਸਟ੍ਰੈਚੇਬਲ ਹੈ ਟੋਟਲੀ।
ਪ੍ਰੀਤ ਰਬੜ ਆ ਯਾਰ, ਹੈਂ ਲੈ ਐਂ ਵਾਧਾ ਇਹ ਤੇਰਾ ਯਾਰ। ਇਹਦੇ ਵਿੱਚ ਰੰਗ ਹੋਰ ਮਿਲ ਜਾਣਗੇ ਜੀ ਸਟਿਚੇਬਲ ਦੇ?
ਮਿਲ ਜਾਣਗੇ, ਦੇ ਦਿਆਂਗੇ। ਹਾਂਜੀ,
ਤੇ ਕੋਟ ਪੈਂਟ ਵੀ ਆਨਲਾਈਨ ਸਿਉਂ ਦਿੰਦੇ ਆ ਵੀ ਆਨਲਾਈਨ ਨਾਪਾ ਲੈ ਕੇ?
ਕੋਟ ਪੈਂਟ ਵੀ ਆਨਲਾਈਨ ਬਣ ਜਾਊਗਾ ਜੀ, ਬਿਲਕੁਲ ਬਣੂਗਾ ਜੀ।
ਠੀਕ ਹੈ ਜੀ।
ਵੀਡੀਓ ਕਾਲ ਤੇ ਸਾਨੂੰ ਆਪਦੀ ਮੇਜ਼ਰਮੈਂਟ ਦੇ ਦੇਣੀ, ਰੈਡੀ ਹੋ ਜਾਊਗਾ।
ਤੇ ਆਹ ਕਾਹਦੇ ਕੱਪੜੇ ਪਏ ਆ ਆਹ?
ਇਹ ਸਾਰੇ ਕੋਟ ਪੈਂਟ ਦੇ, ਜਿਵੇਂ ਕਿ ਰੇਮੰਡ ਦੀ ਲੌਬੀ ਹੈ ਸਾਰੀ, ਇਹ ਸਾਰੇ ਰੇਮੰਡ ਦੇ ਕਲਰ ਆ ਜੀ ਆਪਣੇ ਕੋਲੇ।
ਠੀਕ ਹੈ ਜੀ। ਤੇ ਇਧਰਲੇ ਪਾਸੇ ਆ ਭੈਣਾਂ ਵਾਲੇ ਸੂਟ ਪਏ ਆ ਕਿ ਨਹੀਂ?
ਹਾਂਜੀ,
ਇਹ ਕਿਵੇਂ ਕਰਕੇ ਦਿੰਨੇ ਆ ਇਹ ਬਾਈ?
ਇਹ ਰੈਡੀਮੇਡ ਆਈ, ਕਿਸੇ ਦੀ ਡਿਮਾਂਡ ਹੁੰਦੀ ਹੈ, ਟਾਈਮ ਨਹੀਂ ਹੁੰਦਾ ਤਾਂ ਉਹਨੂੰ ਰੈਡੀਮੇਡ ਵੀ ਅਵੇਲੇਬਲ।
ਉਧਰਲੇ ਪਾਸੇ ਬਾਈ ਹੁਣੀ, ਉਧਰਲੇ ਪਾਸੇ ਚੱਲੋਗੇ ਮਾੜਾ ਜਿਹਾ?
ਹਾਂਜੀ ਹਾਂ ਬਾਈ ਜੀ।
ਜਿਵੇਂ ਬੀਬੀਆਂ ਭੈਣਾਂ ਵਾਲਾ ਸੂਟ ਆ, ਉਹ ਤੁਹਾਡੇ ਕੋਲ ਕਿੰਨੇ ਤੋਂ ਸਟਾਰਟ ਹੋ ਜਾਂਦਾ
ਜੇ ਸੂਟ ਦੀ ਸਟਾਰਟਿੰਗ ਰੇਂਜ ਦੀ ਗੱਲ ਕਰੀਏ ਤਾਂ ਆਪਾਂ 250 ਰੁਪਏ ਤੋਂ ਸਟਾਰਟ ਆ। ਕਾਕੇ ਇਧਰ
ਬਾਈ? ਕੋਈ ਹੈਂਡ ਵਰਕ ਦਾ ਕੰਮ ਵੀ ਕਰਾ ਕੇ ਦੇ ਦਿੰਦੇ ਆ ਵੀ ਜਿਵੇਂ ਹੈਂਡ ਵਰਕ
ਹੈਂਡ ਵਰਕ ਵੀ ਮਿਲ ਜੂਗਾ ਬਾਈ ਜੀ।
ਆ, ਜਿਵੇਂ ਆਹ ਸੂਟ ਆ, ਇਹ ਕਿਵੇਂ ਬਣੇ ਬਣਾਏ ਆ ਕਿ ਬਣਾ ਕੇ ਦੇ ਦਿੰਦੇ ਆ
ਇਹ ਰੈਡੀ ਹੋਏ ਵੇ ਆ ਜੀ, ਇਹ ਪਿਓਰ ਕਰੇਪ ਤੇ ਆ।
ਜੀ?
ਜਿਹਨੂੰ ਆਪਾਂ ਪਿਓਰ ਦਾ ਬੇਸ ਕਹਿੰਦੇ ਆ, ਪਿਓਰ ਕਰੇਪ ਤੇ ਆ।
ਸਿੱਟੀ ਕੋਈ ਵਧੀਆ ਜਿਹਾ ਬਾਈ ਐ ਲੋਕਾਂ ਤੇ ਅਸਰ ਜਿਹਾ ਪਾਉਣ ਵਾਲੀ ਗੱਲ ਹੋਵੇ, ਜਿਹਦੇ ਨਾਲ ਪ੍ਰਭਾਵ ਜਿਹਾ ਬਣ ਜੇ ਆਪਣਾ ਵੀ ਆਪਾਂ ਸਿਰਾ ਚੀਜ਼ ਲਈ ਫਿਰਦੇ ਆ। ਸੈੱਟ 5-7 ਖਿਲਾਰ ਕੇ ਜੇ।
ਜੋ ਲਈ ਹੈਂਡ ਵਰਕ ਵਾਲਾ ਜਿਹੜਾ ਪੀਸ ਕਰਾਏ ਸੀ ਆਪਾਂ ਤੇ ਰਾਇਲ ਬਲੂ ਪੀਸ ਪਿਆ ਤੇ
ਹਾਂ, ਸਿੱਟੀ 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 ਸਿੱਟੀ, ਪਤਾ ਤਾਂ ਲੱਗਣਾ ਚਾਹੀਦਾ ਵੀ ਆਪਾਂ ਪ੍ਰੀਤ ਭੋਲੇ ਕੇ ਆਏ ਆ। ਹਾਂ ਸੀ ਲੈ, ਕੋਈ ਕਮੈਂਟ ਕਰਕੇ ਪੁੱਛੇ ਤਾਂ ਸਹੀ ਵੀ ਵੀਰੇ ਆਹ ਕੀ ਰੇਟ ਦਿੰਦੇ ਸੀਗੇ ਬਾਈ ਹੁਣੀ।
ਆਹ ਦੁਪੱਟਾ ਹੀ ਹੈ।
ਤੇ ਬਾਈ ਹੈਂਡ ਵਰਕ ਨਾਲ ਵੀ ਤਿਆਰ ਕਰਕੇ ਦੇ ਦਿੰਦੇ ਆ ਇਹ?
ਹੈਂਡ ਵਰਕ ਨਾ ਬਾਈ ਜੀ। ਆ ਲਓ, ਜਿਹੜਾ ਪੀਸ ਖੋਲਦੇ ਆ ਇਹ ਸਾਡਾ ਆਪ ਦਾ ਪੀਸ ਹੈ, ਜ਼ਿੰਮੇਵਾਰੀ ਹੋਊ।
ਲੈ, ਇਹ ਤੁਸੀਂ ਆਪ ਤਿਆਰ ਕੀਤਾ?
ਹਾਂ, ਬਾਜ਼ਾਰ 'ਚ ਕਿਤੇ ਨਹੀਂ ਮਿਲਣਾ, ਜ਼ਿੰਮੇਵਾਰੀ ਹੋਊ ਜੀ ਸਾਡੀ।
ਠੀਕ ਹੈ ਜੀ।
ਗਲੇ ਤੇ ਵੀ ਵਰਕ ਹੈ ਇਹਦੇ, ਘੇਰਾ, ਬਾਜੂ, ਸਲਵਾਰ ਸਭ ਟੋਟਲੀ ਹੈਂਡ ਵਰਕ।
ਤੇ ਇਹ ਸਿਉਂ ਕੇ ਵੀ ਦੇ ਦੋਗੇ ਤੁਸੀਂ?
ਬਿਲਕੁਲ ਜੀ, ਕੰਪਲੀਟ ਕਰਕੇ।
ਇਹਨੂੰ ਵੀ ਖਿਲਾਰੋਗੇ ਮਾੜਾ ਜਿਹਾ?
ਲਿਆਓ ਜੀ,
ਆਓ, ਇਹਦਾ ਤਾਂ ਕੰਮ ਵਧਾਈਏ ਪ੍ਰੀਤ ਆਪਾਂ।
ਲਓ ਜੀ ਬਾਈ,
ਹਾਂ ਲੈ, ਲਓ ਆਹ ਦੇ ਲਓ, ਹੱਥ ਨਾਲ ਕੰਮ ਹੋਇਆ ਵਾ ਪ੍ਰੀਤ ਸਾਰਾ, ਕੱਲੀ ਕੱਲੀ ਚੀਜ਼ ਤੇ ਹੱਥ ਨਾਲ ਕੰਮ ਹੋਇਆ ਹੋਇਆ।
ਇਹ ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਹੈ।
ਮੰਨ ਲਓ ਰੇਟ ਦਿੱਤੇ ਹੀ ਦਿੱਤੇ ਆ ਤੁਹਾਨੂੰ, ਕੁਆਲਿਟੀ ਦਿੱਤੀ ਦਿੱਤੀ ਆ, ਸਟਿਚਿੰਗ ਦਿੱਤੀ ਦਿੱਤੀ ਆ, ਤੇ ਨਾਲ ਤੁਹਾਨੂੰ ਦੇ ਰਿਹਾ ਭੋਲੇ ਬਾਈ ਹੁਣੀ ਇੱਕ ਆਫਰ। ਆਹ ਕਿਹਨੂੰ ਦੇਣਾ ਬਾਈ ਆਪਾਂ
ਬਿਲਕੁਲ। ਇਹ ਬਾਈ ਜੀ ਜਿਹੜਾ 10,000 ਦੀ ਸ਼ਾਪਿੰਗ ਕਰਦਾ ਉਹਨੂੰ ਇੱਕ ਪੈਂਟ ਸ਼ਰਟ ਫ੍ਰੀ ਆ ਤੇ ਨਾਲ ਇੱਕ ਘੜੀ ਜੀ
ਜੀ? ਜਿਹੜਾ 10, ਮਤਲਬ 10,000 ਦਾ ਕਿਸੇ ਇੱਕ ਨੂੰ ਨਹੀਂ, ਹਰੇਕ 10,000 ਵਾਲੇ ਨੂੰ ਹੀ ਆਹ ਦੇ ਦੇਣਾ ਆਪਾਂ।
ਦੇ ਦਿਆਂਗੇ।
ਆਹ ਕਾਊਂਟਰ ਤੇ ਪਿਆ ਹੋਊਗਾ 10,000 ਦਾ, ਜਦੋਂ ਹੀ ਬਿੱਲ ਬਣ ਗਿਆ ਤੇ ਬਾਈ ਨੇ ਤੁਹਾਨੂੰ ਆਹ ਦੋ ਚੀਜ਼ਾਂ ਦੇ ਦੇਣੀਆਂ, ਹਨਾ ਬਾਈ?
ਬਿਲਕੁਲ ਜੀ, ਹਾਂਜੀ ਹਾਂ।
ਆਹ ਬਾਈ ਨੇ ਦੇ ਦੇਣੀਆਂ। ਤੇ ਹੋਰ ਆਹ ਕਾਹਤੋਂ ਰੱਖਿਆ ਫਿਰ
ਇਹ ਬਾਈ ਜੀ ਇਹ ਸਾਡਾ ਆਫਰ ਚੱਲ ਰਿਹਾ, ਜਿਹੜਾ ਵੀ ਤੁਹਾਡੀ ਵੀਡੀਓ ਵਗੈਰਾ ਸ਼ੇਅਰ ਕਰਕੇ ਆਉਂਦਾ ਉਹਨੂੰ ਇਹ ਰੇਮੰਡ ਦਾ ਕੁੜਤਾ ਪਜਾਮਾ ਜੀ 1025 ਦਾ ਲਾਵਾਂਗੇ, 100% ਕਾਟਨ ਆ ਜੀ,
ਜੀ? ਇੱਕ ਨਹੀਂ, ਵੀਡੀਓ ਤਾਂ ਸ਼ੇਅਰ ਕਰ ਦੂਗਾ 1000 ਬੰਦਾ
ਦੇ ਦਿਆਂਗੇ ਜੀ,
ਵੀ, ਮਤਲਬ ਕਿਸੇ ਇੱਕ ਨੂੰ ਨਹੀਂ ਦੇਣਾ, ਸਾਰਿਆਂ ਨੂੰ ਹੀ ਦੇਣਾ।
ਸਾਰਿਆਂ ਨੂੰ ਦੇਵਾਂਗੇ ਜੀ।
ਜਿਹੜਾ ਵੀ ਬੰਦਾ ਵੀਡੀਓ ਸ਼ੇਅਰ ਕਰੂਗਾ ਉਹਨੂੰ ਹਰੇਕ ਨੂੰ ਹੀ ਦੇਣਾ, ਹਰੇਕ ਨੂੰ ਹੀ ਕੁੜਤਾ ਪਜਾਮਾ ਦੇਣਾ 1025 ਦਾ।
ਬਿਲਕੁਲ ਜੀ, 25 ਦਾ ਜੀ। ਹਾਂਜੀ
ਲਓ ਵੀ ਸੱਜਣੋ, ਆਹ ਮੁੱਲ ਪੈਣ ਲੱਗਿਆ ਤੁਹਾਡੇ ਵੀਡੀਓ ਸ਼ੇਅਰ ਕਰਨ ਦਾ। ਅੱਗੇ ਤੁਸੀਂ ਮੇਰੀਆਂ ਵੀਡੀਓ ਸ਼ੇਅਰ ਕਰਦੇ ਆ, ਤੁਸੀਂ ਉਦਾਂ ਹੀ ਕਰਦੇ ਆ। ਅੱਜ ਤੁਹਾਨੂੰ ਰੈਮੰਡ ਦਾ ਕੁੜਤਾ ਪਜਾਮਾ ਦਵਾ ਦੇਣਾ 1025 ਦਾ।
ਹਾਂ, ਇਹਦੀ ਮਾਰਕੀਟ ਪ੍ਰਾਈਸ 18 ਤੋਂ 1900 ਹੈ ਜੀ।
ਠੀਕ ਆ, ਮਤਲਬ 900 ਰੁਪਈਏ ਦਾ ਸ਼ੇਅਰ ਆ ਯਾਰ, 900 ਰੁਪਈਏ ਦਾ ਸ਼ੇਅਰ ਹੈ।
ਹਾਂਜੀ
ਇੱਕ ਸ਼ੇਅਰ ਨੱਪਿਆ ਤੇ 900 ਰੁਪਈਆ ਸੇਵ ਹੋ ਗਿਆ। ਠੀਕ ਆ ਨਾ?
ਬਿਲਕੁਲ ਜੀ,
ਜੇ ਤੁਸੀਂ ਚਾਰ ਯਾਰਾਂ ਮਿੱਤਰਾਂ ਨੇ ਇਕੱਠਿਆਂ ਹੋਣਾ, ਚਾਰੇ ਜਾਣੇ ਵੀਡੀਓ ਸ਼ੇਅਰ ਕਰਕੇ ਤੇ ਬਾਈ ਹੁਣਾਂ ਨੂੰ ਦਿਖਾ ਦੇਣੀ ਆ। ਤੇ 9 ਚੌਕਾ ਕਿੰਨੇ ਹੁੰਦੇ ਆ? 28 ਹੁੰਦੇ ਆ, 36, 9 ਚੌਕੜਾ 36 ਹੁੰਦੇ ਆ, 9 ਚੌਕਾ 36 ਹੁੰਦੇ ਆ, ਤੇ 3600 ਰੁਪਈਏ ਦਾ ਤੁਹਾਡਾ ਫਾਇਦਾ ਹੋ ਜਾਣਾ।
36 ਜੀ। ਹਾਂਜੀ ਬਿਲਕੁਲ ਜੀ,
ਠੀਕ ਹੈ ਕਿ ਨਹੀਂ? ਮਤਲਬ ਯਾਰ ਤੁਸੀਂ ਜੇ ਦੂਰੋਂ ਸਾਡੇ ਪਿੰਡੋਂ ਵੀ ਆਉਣਾ ਤਾਂ ਚਾਰ ਜਾਣੇ ਬਹਿ ਕੇ ਗੱਡੀ ਦੇ ਵਿੱਚ ਤੇਲ ਪਵਾਓ, ਤੇ ਮੇਰੇ ਹਿਸਾਬ ਨਾਲ ਲੋਪੋ ਤੋਂ ਬਠਿੰਡੇ ਦਾ ਤੇਲ ਆ ਜਿਹੜਾ ਗੱਡੀ, ਉਹ 1200-1300 ਰੁਪਈਏ ਦਾ ਖਾਊਗੀ।
ਤੇ ਬਾਕੀ ਦੇ ਫਾਇਦੇ ਤੋਂ ਦੂਜਾ 2400 ਰੁਪਈਆ ਤੁਹਾਨੂੰ ਫੇਰ ਵੀ ਬਚਤ ਹੋ ਜਾਣੀ ਹੈ। ਬਚਤ ਉਹ ਜਾਂਦੇ ਹੋਏ ਰੈਸਟੋਰੈਂਟ 'ਚ ਬਹਿ ਕੇ ਖਾਓਗੇ, 1000 ਦਾ ਖਾਓਗੇ, ਫੇਰ ਵੀ ਹੋ ਸਕਦਾ ਵੀ 1400 ਰੁਪਈਆ ਤੁਹਾਡੀ ਜੇਬ 'ਚ ਰਹਿ ਜੇ।
ਬਿਲਕੁਲ ਬਿਲਕੁਲ।
ਕਿ ਨਹੀਂ ਬਾਈ? ਤੇ ਬਾਕੀ ਗੱਲ ਹੈਗੀ ਆ ਸੱਜਣੋ, ਆਓ ਤੁਸੀਂ ਪੂਰੇ ਟੱਬਰ ਨੇ। ਮੈਂ ਤੁਹਾਨੂੰ ਮੁੱਢ 'ਚ ਵੀ ਇੱਕ ਗੱਲ ਆਖੀ ਸੀ ਵੀ ਇਹ ਬੰਦੇ ਦੇ ਆਉਣ ਦਾ ਤਾਂ ਫਾਇਦਾ ਹੈ ਕਿ ਇੱਥੇ ਤੁਸੀਂ ਪੂਰਾ ਪਰਿਵਾਰ ਸ਼ਾਪਿੰਗ ਕਰ ਸਕਦੇ ਆ, ਪੂਰੀ ਫੈਮਿਲੀ ਸ਼ਾਪਿੰਗ ਕਰ ਸਕਦੇ ਆ। ਪੂਰੀ ਫੈਮਿਲੀ ਨੂੰ ਸਟਿਚਿੰਗ ਸਮੇਤ ਇਹ ਬੰਦੇ ਕੱਪੜੇ ਦੇ ਦੇਣਗੇ, ਰੇਟ 'ਚ ਦੇ ਦੇਣਗੇ, ਤੁਹਾਨੂੰ ਕਿਸੇ ਵੀ ਚੀਜ਼ ਦਾ ਲਾਂਭਾ ਨਹੀਂ ਆਉਣ ਦਿੰਦੇ। ਨੰਬਰ ਨੋਟ ਕਰ ਲਓ ਬਾਈ ਹੁਣਾਂ ਦਾ, ਬੀਬੀ ਵਾਲੇ ਚੌਂਕ 'ਚ ਬਠਿੰਡੇ ਆਉਣਾ।
ਦਿਖਾ ਦੇ ਬਸ ਇੱਕੋ ਹੀ।